ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਹੇ ਗੁਰੂ ਜੀ, ਤੇਰਾ ਦਰਸ਼ਨ ਕਰਕੇ ਮੈਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ। ਪੂਰਨ ਕਰਮ ਹੋਏ ਪ੍ਰਭ ਮੇਰਾ, ਹੇ ਮੇਰੇ ਪ੍ਰਭੂ ਜੀ, ਤੇਰੀ ਪੂਰਨ ਬਖਸ਼ਿਸ਼ ਹੋਏ, ਜਦੋਂ ਤੇਰੀ ਕਿਰਪਾ ਹੋਏ ਤੇ ਮੈਨੂੰ ਗੁਰੂ ਮਿਲ ਜਾਵੇ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਹੇ ਮੇਰੇ ਪ੍ਰਭੂ ਜੀ, ਮੇਰੀ ਅਰਜ਼ੋਈ ਸੁਣ, ਮੇਰੀ ਬੇਨਤੀ ਨੂੰ ਸੁਣ ਜੀ। ਦੇਹ ਨਾਮ ਕਰ ਆਪਣੇ ਚੇਰੇ, ਗੁਰੂ ਦੇ ਰਾਹੀਂ ਮੈਨੂੰ ਆਪਣਾ ਸੇਵਕ ਬਣਾ ਕੇ ਆਪਣੇ ਨਾਮ ਦੀ ਦਾਤ ਬਖਸ਼ ਦੇ, ਆਪਣਾ ਨਾਮ ਦੇ, ਮੇਰੇ ਉੱਤੇ ਕਿਰਪਾ ਕਰ ਜੀ। ਰਹਾਉ। ਆਪਣੀ ਸਰਣ ਰਾਖ ਪ੍ਰਭ ਦਾਤੇ, ਹੇ ਸਭ ਦਾਤਾਂ ਦੇਣ ਵਾਲੇ ਪ੍ਰਭੂ ਜੀ, ਮੇਰੇ ਤੇ ਇਹ ਮਿਹਰ ਕਰ, ਇਹ ਦਇਆ ਕਰ ਕਿ ਮੈਨੂੰ ਆਪਣੀ ਸਰਣ ਦੇ ਵਿੱਚ ਰੱਖ ਲੈ। ਗੁਰ ਪ੍ਰਸਾਦ ਕਿਨੈ ਬਿਰਲੇ ਜਾਤੇ, ਹੇ ਪ੍ਰਭੂ ਜੀਓ, ਗੁਰੂ ਦੀ ਕਿਰਪਾ ਦੇ ਨਾਲ ਕਿਸੇ ਬਿਰਲੇ ਮਨੁੱਖ ਨੇ ਤੇਰੇ ਨਾਲ ਡੂੰਘੀ ਸਾਂਝ ਪਾਈ ਹੈ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਹੇ ਮੇਰੇ ਮਿੱਤਰ ਪ੍ਰਭੂ ਜੀ, ਮੇਰੀ ਅਰਜ਼ੋਈ ਸੁਣ। ਚਰਨ ਕਮਲ ਬਸਹਿ ਮੇਰੇ ਚੀਤਾ, ਇਹ ਮੇਰੀ ਅਰਜ਼ੋਈ ਸੁਣ, ਮੇਰੀ ਅਰਦਾਸ ਸੁਣੋ ਸਤਿਗੁਰੂ ਜੀ, ਕਿ ਐਸੀ ਕਿਰਪਾ ਕਰੋ, ਮਿਹਰ ਕਰੋ, ਤੇਰੇ ਸੋਹਣੇ ਚਰਨ ਮੇਰੇ ਚਿੱਤ ਦੇ ਵਿੱਚ ਵਸ ਪੈਣ। ਨਾਨਕ ਏਕ ਕਰੈ ਅਰਦਾਸ, ਤੇਰਾ ਸੇਵਕ ਨਾਨਕ ਤੇਰੇ ਦਰ ਤੇ ਇਹ ਇੱਕ ਅਰਜ਼ ਕਰਦਾ ਹੈ, ਅਰਦਾਸ ਕਰਦਾ ਹੈ। ਬਿਸਰ ਨਹੀਂ ਪੂਰਨ ਗੁਣ ਤਾਸ, ਹੇ ਪੂਰਨ ਪ੍ਰਭੂ, ਸਭ ਗੁਣਾਂ ਦੇ ਖਜ਼ਾਨੇ ਦਾਤੇ, ਕਿਰਪਾ ਕਰ ਮੈਨੂੰ ਨਾਨਕ ਨੂੰ ਕਦੇ ਨਾ ਭੁੱਲ। ਮੇਰੇ ਤੇ ਇਹ ਮਿਹਰ ਕਰ ਦੇ, ਇਹ ਬਖਸ਼ਿਸ਼ ਕਰ ਦੇ। ਮੇਰੀ ਤੇਰੇ ਚਰਨਾਂ 'ਚ ਬੇਨਤੀ ਹੈ, ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਮੇਰੇ ਤੇ ਇੰਨੀ ਹੀ ਆਪ ਜੀ ਦੀ ਮਿਹਰ ਬਣੀ ਰਹੇ, ਮੇਰੇ ਮਨ ਦੇ ਵਿੱਚੋਂ ਕਦੇ ਵੀ ਆਪ ਜੀ ਦੀ ਯਾਦ ਨਾ ਭੁੱਲੇ, ਆਪ ਜੀ ਦਾ ਪਿਆਰ ਨਾ ਭੁੱਲੇ। ਇਹ ਸਾਡੇ ਤੇ ਕਿਰਪਾ ਕਰ ਦੇ, ਵਿਸਰ ਨਹੀਂ ਪੂਰਨ ਗੁਣ ਤਾਸ। ਪ੍ਰਭੂ ਜੀ, ਸਭ ਗੁਣਾਂ ਦੇ ਤੁਸੀਂ ਖਜ਼ਾਨੇ ਹੋ, ਸਾਰੇ ਦਾਤਾਂ ਦੇ ਦੇਣ ਵਾਲੇ ਦਾਤੇ ਤੂੰ, ਸਭ ਗੁਣਾਂ ਦੇ ਖਜ਼ਾਨੇ ਪ੍ਰਭੂ, ਕਿਰਪਾ ਕੇ ਮੇਰੇ ਤੇ ਕਿਰਪਾ ਕਰਿਓ, ਦਇਆ ਕਰਿਓ ਕਿ ਮੈਨੂੰ ਨਾਨਕ ਨੂੰ ਆਪ ਜੀ ਕਦੇ ਨਾ ਭੁੱਲੋ, ਇਹ ਦਇਆ ਕਰੋ ਮੇਰੇ। ਇਸ ਕਰਕੇ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੇ ਰਾਹੀਂ ਧੰਨ ਸਾਹਿਬ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਤੇ ਕਿਰਪਾ ਕਰਕੇ ਤਰਸ ਖਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਨ ਦੀ, ਬੇਨਤੀ ਕਰਨ ਦੀ ਇੱਕ ਜੁਗਤ ਸਿਖਾਈ ਹੈ ਕਿ ਭਾਈ ਆਇਆ ਕਰ ਗੁਰੂ ਚਰਨਾਂ ਦੇ ਵਿੱਚ, ਏਦਾਂ ਬੇਨਤੀਆਂ ਕਰਿਆ ਕਰ, ਏਦਾਂ ਅਰਦਾਸਾਂ ਕਰਿਆ ਕਰ, ਸਤਿਗੁਰੂ ਜੀ ਦੇ ਚਰਨਾਂ ਤੋਂ ਇਹ ਚੀਜ਼ਾਂ, ਇਹ ਵਸਤੂਆਂ, ਇਹ ਦਾਤ ਮੰਗਿਆ ਕਰ ਜਿਹੜੀ ਦਾਤ ਤੇਰੇ ਨਾਲ ਮਿਲਣ ਵਾਲੀ ਹੈ। ਸੰਸਾਰ ਦਾ ਕੋਈ ਵੀ ਮੈਕ ਪਦਾਰਥ, ਧਨ ਦੌਲਤ ਨਾਲ ਨਹੀਂ ਜਾਣਾ। ਨਾਲ ਜਾਣ ਵਾਲੀ ਵਸਤੂ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ, ਜਿਹਨੇ ਤੇਰੀ ਸਹਾਇਤਾ ਕਰਨੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਤੂੰ ਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰਕੇ ਇਹ ਦਾਤ ਮੰਗਿਆ ਕਰ ਭਾਈ। ਦੇਹੋ ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਸਤਿਗੁਰੂ ਜੀ, ਮੇਰੀ ਇਹ ਬੇਨਤੀ ਹੈ, ਮੇਰੀ ਇਹ ਅਰਦਾਸ ਹੈ, ਕਿਰਪਾ ਕਰਕੇ ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ੋ। ਜਦੋਂ ਅਸੀਂ ਗੁਰੂ ਚਰਨਾਂ ਦੇ ਵਿੱਚ ਏਦਾਂ ਬੇਨਤੀਆਂ ਕਰਦੇ ਹਾਂ, ਫਿਰ ਗੁਰੂ ਜੀ ਸਮਰੱਥ ਨੇ, ਸਰਵੱਗ ਨੇ, ਆਪਣੇ ਸੇਵਕਾਂ ਦੀਆਂ ਬੇਨਤੀਆਂ ਅਰਦਾਸਾਂ ਨੂੰ ਜ਼ਰੂਰ ਸੁਣਦੇ ਨੇ ਤੇ ਫਿਰ ਆਪਣੇ ਚਰਨਾਂ ਨਾਲ ਜੋੜ ਕੇ ਨਾਮ ਦੀਆਂ ਦਾਤਾਂ ਦੇ ਕਰਕੇ ਸਾਹਿਬ ਜੀ ਆਪਣੇ ਬੱਚਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਲੈਂਦੇ ਹਨ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਚਰਨਾਂ ਦੇ ਨਾਲ ਜੁੜ ਕੇ ਸਤਿਗੁਰਾਂ ਦੇ ਚਰਨਾਂ 'ਚ ਇੱਕੇ ਬੇਨਤੀ, ਇੱਕੇ ਅਰਦਾਸ ਕਰੀਏ ਕਿ ਸਤਿਗੁਰੂ ਜੀ ਸਾਨੂੰ ਨਾਮ ਦੀਆਂ ਦਾਤਾਂ ਬਖਸ਼ੋ, ਸੇਵਾ ਤੇ ਸਿਮਰਨ ਦੀਆਂ ਦਾਤਾਂ ਬਖਸ਼ੋ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਸਾਰੀ।